ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਜੀ ਸਰ, ਜਿਹੜਾ ਉਪਰਾਲਾ ਕਦੋਂ ਤੋਂ ਕਰਦੇ ਆ ਰਹੇ ਹੋ ਤੁਸੀਂ?
ਹਾਂਜੀ ਇਹ ਜੀ ਚਾਰ ਪੰਜ ਸਾਲ ਹੋ ਗਏ ਆਉਂਦਿਆਂ ਨੂੰ ਇੱਥੇ, ਅਤੇ ਜਦੋਂ ਹੀ ਇਹ ਟਾਈਮ ਆਉਂਦਾ ਤਾਂ ਸਾਨੂੰ ਵਿਭਾਗ ਵੱਲੋਂ ਇਨਫੋਰਮੇਸ਼ਨ ਪਹੁੰਚ ਜਾਂਦੀ ਹੈ ਅਤੇ ਅਸੀਂ ਸੰਤ ਜੀ ਦੇ ਨਾਲ ਸਾਰਾ ਸਹਿਯੋਗ ਦੇ ਕੇ ਇੱਥੇ ਪਹੁੰਚ ਜਾਂਦੇ।
ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਗਿਆ ਜੀ ਹੁਣ ਇੱਥੇ?
ਇੱਥੇ ਜੀ ਪਾਣੀ ਵਾਸਤੇ ਪਹਿਲਾਂ ਤਾਂ ਬੋਰ ਚਾਹੀਦਾ ਸੀ, ਉਹ ਬੋਰ ਦੇ ਉੱਤੇ ਅਸੀਂ ਸਾਰਾ ਕੁਝ ਫਿੱਟ ਕੀਤਾ, ਫਿਕਸ ਵਾਲ। ਉਸ ਤੋਂ ਬਾਅਦ ਜਨਰੇਟਰ ਲਿਆਂਦਾ, ਬਿਜਲੀ ਦਾ ਪ੍ਰਬੰਧ ਹੈ ਨਹੀਂ, ਫਿਰ ਤੇਲ ਲਾ ਕੇ ਉਹਨੂੰ ਰਾਤ ਦਾ ਚਲਾਇਆ ਹੋਇਆ, ਸਾਰੀ ਰਾਤ ਚੱਲਦਾ ਅਤੇ ਦੂਜੇ ਦਿਨ ਵੀ ਚੱਲਦਾ। ਤਾਂ ਕਰਕੇ ਦੇਖੋ ਜੀ, ਹੁਣ ਪੰਦਰਾਂ ਤੋਂ ਵੀਹ ਬੰਦੇ ਖੜ੍ਹੇ ਨੇ, ਬਾਕੀ ਜਿਹੜੇ ਚਲੇ ਗਏ ਨੇ ਦੁਬਾਰਾ ਫੇਰ ਆ ਜਾਣਗੇ ਇੱਥੇ ਅਤੇ ਵਾਰੀ ਵਾਰੀ ਆ ਜਾਂਦੇ ਨੇ।
ਤੁਸੀਂ ਆਪ ਹੀ ਇੱਥੇ ਰਹਿੰਦੇ ਹੋ?
ਇਹ ਆਪ ਪੰਜਾਬ ਦਾ ਇਲਾਕਾ ਹੀ ਇੱਦਾਂ ਦਾ, ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਦੇਵ ਜੀ ਨੇ ਸਾਡੇ ਅੰਸ਼ ਹੀ ਇੱਦਾਂ ਦਾ ਪੈਦਾ ਕੀਤਾ ਕਿ ਅਸੀਂ ਲੰਗਰ ਵਾਲੇ ਪਾਸੇ ਕਦੇ ਨਹੀਂ ਹਟਦੇ, ਚਾਹੇ ਸਾਡੇ ਪੱਲੇ ਕੁਛ ਹੈਗਾ ਚਾਹੇ ਨਹੀਂ ਹੈਗਾ, ਲੰਗਰ ਅਸੀਂ ਲਾਉਣਾ ਹੀ ਲਾਉਣਾ ਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਜਗਮੋਹਨ ਸਿੰਘ।
ਕਿੱਥੋਂ ਆਏ ਸਰ?
ਮੈਂ ਲੁਧਿਆਣੇ ਤੋਂ ਆਇਆ ਜੀ।
ਕਿਸ ਤਰ੍ਹਾਂ ਦੀ ਸੇਵਾ ਨਿਭਾਈ ਜਾ ਰਹੀ ਹੈ?
ਸੇਵਾ ਤਾਂ ਬਹੁਤ ਵਧੀਆ ਪੱਧਰ 'ਤੇ ਨਿਭਾਈ ਜਾ ਰਹੀ ਹੈ, ਹਰ ਸਾਲ ਹੁੰਦੀ ਸੇਵਾ ਇਹ। ਔਰ ਕੋਵਿਡ ਦੇ ਵਿੱਚ ਵੀ ਸੰਤ ਜੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਸੀਗਾ। ਦੋ ਹਜ਼ਾਰ ਉੱਨੀ 'ਚ ਜਦੋਂ ਪੱਚੀ ਹਜ਼ਾਰ ਬੰਦੇ ਨੂੰ ਰੋਜ਼ ਲੰਗਰ ਮੁਹੱਈਆ ਕੀਤਾ ਜਾਂਦਾ ਸੀਗਾ। ਕਈ ਪਿੰਡਾਂ ਦੇ ਵਿੱਚ, ਇੱਥੇ ਕਰੀਬਨ ਸਾਡੇ ਨੇੜੇ ਲਾਗੇ ਤਾਗੇ ਤੀਹ ਪੈਂਤੀ ਪਿੰਡ ਹੈਗੇ ਨੇ, ਮੱਤੇਵਾੜਾ ਤੋਂ ਲੈ ਕੇ ਕਾਦੀਆਂ ਤੱਕ, ਸਤਲੁਜ ਤੱਕ। ਅਸੀਂ ਪੱਚੀ ਤੀਹ ਪਿੰਡਾਂ ਦੇ ਵਿੱਚ ਕਰੀਬਨ ਪੱਚੀ ਹਜ਼ਾਰ ਬੰਦੇ ਦਾ ਲੰਗਰ, ਜਿਵੇਂ ਕੋਈ ਲੇਬਰ ਹੈ ਜਿਹੜੇ ਇੱਥੇ ਫਸ ਗਏ ਸੀ, ਆਪਣੇ ਘਰਾਂ 'ਚ ਨਹੀਂ ਜਾ ਸਕੇ, ਔਰ ਇੱਥੇ ਦੇ ਜਿਹੜੇ ਕੋਈ ਗਰੀਬ ਵਾਸੀ ਨੇ ਜਿਹੜੇ ਪਿੰਡਾਂ ਵਾਲੇ, ਉਹਨਾਂ ਨੂੰ ਵੀ ਇਹ ਲੰਗਰ ਮੁਹੱਈਆ ਕਰਾਉਂਦੇ ਨੇ ਸੰਤ ਸਤਨਾਮ ਸਿੰਘ ਜੀ। ਇਹ ਸਰਪੰਚ ਸਾਹਿਬ ਨੇ, ਉਹਨਾਂ ਦੇ ਭਰਾ ਛੋਟੇ ਸੁਰਿੰਦਰ ਸਿੰਘ ਜੀ, ਇਹਨਾਂ ਦੇ ਪਿਤਾ ਜੀ ਵੀ ਸਰਪੰਚ ਰਹਿ ਚੁੱਕੇ, ਨੰਬਰਦਾਰ ਨੇ ਸੰਤ ਕਰਮ ਸਿੰਘ ਜੀ। ਅਤੇ ਸ਼ੁਰੂ ਤੋਂ ਪਰਿਵਾਰ ਗੁਰੂ ਘਰ ਨਾਲ ਬਹੁਤ ਵਧੀਆ ਤਰੀਕੇ ਨਾਲ ਜੁੜਿਆ ਹੋਇਆ। ਅਸਲੀਅਤ ਤੌਰ 'ਤੇ ਜਿਹੜੀ ਸੇਵਾ ਕਰਦੇ ਨੇ, ਔਰ ਕਿਸੇ ਤੋਂ ਅੱਜ ਤੱਕ ਇਹਨਾਂ ਨੇ ਪੈਸਾ ਵੀ ਨਹੀਂ ਮੰਗਿਆ ਕਿਸੇ ਕੋਲੋਂ। ਔਰ ਕਾਫੀ ਪਿੰਡ ਦੇ ਬੰਦੇ ਇਹਨਾਂ ਦੇ ਮਗਰ ਮਤਲਬ ਇਹ ਸੇਵਾ ਲਈ ਯੋਗਦਾਨ ਦਿੰਦੇ ਨੇ। ਪਿੰਡ ਦੇ ਵਿੱਚ ਜਿੰਨੇ ਵੀ ਕਰੀਬਨ ਇਹਨਾਂ ਦੇ ਲਖਬੀਰ ਸਿੰਘ ਹੋ ਗਿਆ, ਗੁਰਦੇਵ ਸਿੰਘ ਹੋ ਗਿਆ, ਜਿੰਨੇ ਵੀ ਖਾਸ ਵਧੀਆ ਤਰੀਕੇ ਦੇ ਪੁਰਾਣੇ ਜੱਦੀ ਪੁਸ਼ਤੀ ਬੰਦੇ ਹੈਗੇ ਨੇ, ਅਤੇ ਉਹਨਾਂ ਦੀ ਅੱਗੇ ਜਿੰਨੇ ਵੀ ਰਿਸ਼ਤੇਦਾਰ ਹੈਗੇ ਸਾਰੇ ਇਹਨਾਂ ਦੇ ਨਾਲ ਜੁੜੇ ਹੋਏ ਆ।
ਕੀ ਮੈਸੇਜ ਕੀ ਹੈ ਹੁਣ ਸਮਾਜ?
ਮੈਸੇਜ ਇਹੀ ਹੈ ਕਿ ਇਹ ਕੰਮ ਨੂੰ ਦੇਖ ਕੇ ਇੰਸਪਾਇਰੇਸ਼ਨ ਅੱਗੇ ਆਉਣੀ ਚਾਹੀਦੀ ਹੈ ਔਰ ਹੋ ਵੀ ਰਹੀ ਸਾਰੇ ਪਾਸੇ, ਇਕੱਲਾ ਇਹ ਪਿੰਡ ਨਹੀਂ, ਕਈ ਹਿੰਦੁਸਤਾਨ ਦੇ ਪਿੰਡਾਂ ਦੇ ਵਿੱਚ ਇਹ ਕੰਮ ਵਧੀਆ ਲੋਕ ਕਰਦੇ ਨੇ, ਪਰ ਕਈ ਥਾਂ 'ਤੇ ਨਹੀਂ ਹੈਗਾ ਇੰਤਜ਼ਾਮ, ਕਈ ਥਾਂ 'ਤੇ ਨਹੀਂ ਪਹੁੰਚ ਰਿਹਾ ਮੈਸੇਜ, ਕਈ ਥਾਂ 'ਤੇ ਉਪਰਾਲਾ ਨਹੀਂ ਹੋ ਪਾ ਰਿਹਾ, ਕਈ ਥਾਂ 'ਤੇ ਜਾਗਰੂਕਤਾ ਨਹੀਂ ਆ ਰਹੀ ਜਾਂ ਜੋੜ ਨਹੀਂ ਬਣ ਰਿਹਾ। ਉਹ ਅਸੀਂ ਕਈ ਤਾਂ ਪਿੰਡਾਂ ਦੇ ਵਿੱਚ ਜਾਂਦੇ ਹਾਂ, ਅੱਗੇ ਇੰਸਪਾਇਰ ਕਰਦੇ ਆ ਲੋਕਾਂ ਨੂੰ, ਲੋਕੀ ਇਸ ਕੰਮ ਲਈ ਫਟਾਫਟ ਤਿਆਰ ਹੁੰਦੇ, ਬਸ ਜਾਣਾ ਜ਼ਰੂਰੀ ਹੈ। ਲੋਕੀ ਆਪ ਦੇ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਅਪਰੋਚ ਕਰਨ ਜਾਂ ਆਪ ਦੇ ਤੋਂ ਪੰਜਾਹ ਸੌ ਕਿਲੋਮੀਟਰ ਦੇ ਵਿੱਚ ਵੀ ਅਪਰੋਚ ਕਰਕੇ ਉਹਨਾਂ ਨੂੰ ਇੰਸਪਾਇਰ ਕਰਨ ਜਾਂ ਦੇਖ ਕੇ ਹੀ ਬੰਦੇ ਨਾ ਖੁਸ਼ ਹੁੰਦੇ। ਤੇ
ਕਿੰਨੇ ਦਿਨ ਚੱਲੂ ਹੁਣ ਇਹ ਸੇਵਾ ਇਸ ਤਰ੍ਹਾਂ?
ਇਹ ਕਰੀਬਨ ਪੰਦਰਾਂ ਕੁ ਦਿਨ ਚੱਲੇਗੀ ਜੀ ਇਸ ਤਰ੍ਹਾਂ। ਇਹ ਟੋਬਾ ਪੂਰਾ ਭਰ ਜਾਏਗਾ, ਕੁਝ ਫੀਡ ਆ ਜਾਏਗੀ ਜਾਨਵਰਾਂ ਦੀ, ਤੇ ਮਤਲਬ ਜਿਹੜੇ ਇੱਥੇ ਰਹਿ ਰਹੇ ਆ ਉਹਨਾਂ ਦਾ ਲੰਗਰ ਪਾਣੀ ਦਾ ਇੰਤਜ਼ਾਮ ਵੀ ਹੋਏਗਾ ਸਾਰਾ। ਇੱਥੇ ਪੰਦਰਾਂ ਬੰਦੇ ਸਵੇਰੇ ਆਏ, ਪੰਦਰਾਂ ਦੁਪਹਿਰੇ ਆਉਣਗੇ, ਪੰਦਰਾਂ ਸ਼ਾਮ ਨੂੰ ਆਉਣਗੇ। ਕਰੀਬਨ ਸੱਠ ਬੰਦੇ ਦੀ ਟੀਮ ਇਸ ਟੋਬੇ ਲਈ ਤਿਆਰ ਕੀਤੀ ਹੋਈ ਹੈ।
ਮੇਰਾ ਨਾਮ ਲਖਵੀਰ ਸਿੰਘ ਹੈ ਜੀ, ਪਿੰਡ ਸਸਰਾਲੀ ਕਲੋਨੀ।
ਤੇ ਜਿਹੜਾ ਉਪਰਾਲਾ ਕੀਤਾ ਜਾ ਰਿਹਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਜੀ ਇਹੀ ਕਹਿੰਦਾ, ਸੰਤ ਜੀ ਸਾਡੇ ਸੰਤ ਸੰਤ ਸਤਨਾਮ ਸਿੰਘ ਜੀ ਬਹੁਤ ਵਧੀਆ ਉਪਰਾਲਾ ਕਰਦੇ ਆ ਜੀ। ਹਰ ਸਾਲ ਅ, ਦੋ ਜਾਂ ਤਿੰਨ ਦਿਨ, ਚਾਰ ਦਿਨ ਲਾ ਕੇ ਨਾ ਭੁੱਖੇ ਜਾਨਵਰਾਂ ਨੂੰ, ਜਿੱਦਾਂ ਪਿਆਸੇ ਆ ਜਾਨਵਰਾਂ ਨੂੰ ਪਾਣੀ ਪਿਲਾਉਂਦੇ ਆ। ਇਹ ਬਹੁਤ ਵੱਡੇ ਵੱਡੇ ਟੋਏ ਆ ਇੱਥੇ ਜਿਹੜੇ ਜਿਹੜੇ ਚਾਰ ਚਾਰ ਦਿਨ ਇੱਕ ਨੂੰ ਲੱਗਦਾ ਭਰਨ। ਦਿਨ ਰਾਤ ਜਨਰੇਟਰ ਚੱਲਦਾ, ਹੁਣ ਵੀ ਜਨਰੇਟਰ ਚੱਲਦਾ ਪਿਆ ਵਾ, ਤੁਸੀਂ ਦੇਖ ਸਕਦੇ ਆ। ਮਤਲਬ ਕਿ ਵੀ ਕਿਸੇ ਟਾਈਮ ਬੰਦ ਨਹੀਂ ਹੋਣਾ ਇਹ। ਜਦੋਂ ਵੀ ਇਹ ਅ, ਜੰਗਲਾਤ ਮਹਿਕਮੇ ਵਾਲੇ ਅ, ਸਾਨੂੰ ਸੰਤ ਜੀ ਨੂੰ ਕਹਿੰਦੇ ਆ, ਤੇ ਸੰਤ ਜੀ ਹਰ ਟਾਈਮ ਇਹਨਾਂ ਲਈ ਸੇਵਾ 'ਚ ਹਾਜ਼ਰ ਰਹਿੰਦੇ ਆ ਇਹਨਾਂ ਦੀ।
ਕਿਸ ਤਰ੍ਹਾਂ ਦੇ ਪੰਛੀ ਇੱਥੇ ਪਾਏ ਜਾਂਦੇ ਆ ਇਸ ਜੰਗਲ ਦੇ ਵਿੱਚ?
ਪੰਛੀ ਤਾਂ ਜੀ ਬਹੁਤ ਆ ਜੀ ਇੱਥੇ, ਅ, ਜਿਵੇਂ ਘੁੱਗੀ, ਮੋਰ, ਅ, ਆਪਣਾ ਬਹੁਤ ਕਾਂ ਹੋ ਗਏ ਹੈ ਨਾ ਜੀ, ਅਤੇ ਜਾਨਵਰ ਬਹੁਤ ਆ ਜੀ, ਰੋਜ਼ ਹੋ ਗਏ, ਬਾਰਾਂ ਸਿੰਗਾ ਹੋ ਗਏ ਹੈ ਨਾ ਜੀ, ਗਾਵਾਂ ਮੱਝਾਂ ਆਮ ਆਮ ਹੀ ਹੁੰਦੀਆਂ ਇੱਥੇ ਜੀ। ਅਵਾਰਾ ਗਾਵਾਂ ਬਹੁਤ ਛੱਡ ਕੇ ਜਾਂਦੇ ਆ ਇੱਥੇ। ਉਹ ਫਿਰ ਹੁਣ ਕਈ ਪਾਸੇ ਨਹੀਂ ਦੇਖ ਹੁੰਦੀਆਂ ਸਾਂਝੀ, ਮਤਲਬ ਕਿ ਜਿਹੜੇ ਗਊ ਜਾਨਵਰ ਮਰ ਜਾਂਦੇ ਆ, ਉਹ ਫਿਰ ਸੰਤਾਂ ਨੂੰ ਮੈਸੇਜ ਜਾਂਦਾ ਵਾ। ਫਿਰ ਉਹ ਫਿਰ ਹਰ ਟਾਈਮ ਅਸੀਂ ਇੱਥੇ ਅ, ਸੰਤਾਂ ਦੇ ਨਾਲ ਇੱਥੇ ਸੇਵਾ 'ਚ ਹਾਜ਼ਰ ਰਹੀਦਾ ਵਾ।
ਕੀ ਨਾਮ ਹੈ ਜੀ?
ਮੇਰਾ ਨਾਮ ਜਸਵੀਰ ਸਿੰਘ ਜੀ।
ਕੀ ਇੱਥੇ ਮੱਤੇਵਾੜੇ ਦੇ ਜੰਗਲ ਦੇ ਵਿੱਚ ਜਿਹੜੀ ਸੇਵਾ ਕਰ ਰਹੇ ਹੋ ਤੁਸੀਂ, ਪਾਣੀ ਲਾ ਰਹੇ ਹੋ, ਕਿਵੇਂ ਕੀ ਕਦ ਕਿਸ ਪਰ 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 ਨਾਲ ਹੋ ਰਿਹਾ ਕੰਮ ਇਹ?
ਇਹ ਜੋ ਨਾ ਹਰ ਸਾਲ ਦੀ ਤਰ੍ਹਾਂ ਸਤਿਗੁਰੂ ਉਦੇ ਸਿੰਘ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸੰਤ ਸਤਨਾਮ ਸਿੰਘ ਜੀ ਨਾਮਧਾਰੀ ਸਸਰਾਲੀ ਕਲੋਨੀ ਮਾਨਵਤਾ ਕੇਅਰ ਫਾਊਂਡੇਸ਼ਨ, ਉਹਨਾਂ ਵੱਲੋਂ ਹਰ ਸਾਲ ਜੋ ਜੰਗਲ ਦੇ ਵਿੱਚ ਜੀਵ ਹਨ, ਪਸ਼ੂ ਹਨ, ਪੰਛੀ ਹਨ, ਉਹ ਸੋਕੇ ਦੇ ਕਾਰਨ ਬਹੁਤ ਪਿਆਸੇ ਰਹਿੰਦੇ ਨੇ, ਕਈ ਜਾਨਵਰਾਂ ਦੀ ਤਾਂ ਮੌਤ ਵੀ ਹੋ ਜਾਂਦੀ ਹੈ। ਇਸ ਕਰਕੇ ਜੰਗਲ ਦੇ ਵਿੱਚ ਜਿੰਨੇ ਵੀ ਟੋਭੇ ਨੇ, ਉਹ ਸਾਰੇ ਸੰਤ ਜੀ ਹਰ ਸਾਲ ਕਈ ਸਾਲਾਂ ਤੋਂ ਨਾ ਇਸੇ ਤਰ੍ਹਾਂ ਹੀ ਲਗਾਤਾਰ ਇਹ ਜਲ ਦੀ ਸੇਵਾ ਕਰ ਰਹੇ ਨੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਸਤਿਗੁਰੂ ਸੱਚੇ ਪਾਤਸ਼ਾਹ ਨੇ ਵੀ ਇਹ ਗੁਰਬਾਣੀ ਵਿੱਚ ਕਿਹਾ ਹੈ, ਇਹ ਪਾਣੀ ਦੇ ਨਾਲ ਹੀ ਸਾਰਾ ਸੰਸਾਰ ਚੱਲਦਾ ਹੈ, ਕਿਉਂਕਿ ਜਿਹੜੇ ਜੀਵ ਜੰਤੂ ਆ ਉਹ ਜੰਗਲ ਵੀ ਖੁਸ਼ਹਾਲੀ ਆਉਂਦੀ ਆ। ਸਾਡੇ ਨਾਲ ਜੰਗਲਾਤ ਮਹਿਕਮੇ ਦਾ ਬਹੁਤ ਸਹਿਯੋਗ ਆ। ਇਹ ਹਰ ਸਾਲ ਜਾਣੀ ਕਈ ਸਾਲਾਂ ਤੋਂ ਸੰਤ ਜੀ ਇਹ ਸੇਵਾ ਕਰਦੇ ਆ ਰਹੇ ਨੇ।
ਕਿੰਨੇ ਦਿਨ ਇਹ ਸੇਵਾ ਚੱਲੂਗੀ ਜਿਹੜੀ ਤੁਸੀਂ ਕੱਲ੍ਹ ਸ਼ੁਰੂ ਕੀਤੀ ਹੈ?
ਸਾਨੂੰ ਤਿੰਨ ਚਾਰ ਦਿਨ ਤਾਂ ਹੋ ਗਏ ਨੇ, ਘੱਟੋ ਘੱਟ ਹਫ਼ਤਾ ਲੱਗ ਜਾਂਦਾ ਜੀ, ਉਹ ਜੰਗਲ ਦੇ ਵਿੱਚ ਕਾਫੀ ਟੋਭੇ ਨੇ, ਉਹ ਸਾਰੇ ਭਰਨੇ ਹੁੰਦੇ ਆ ਜੀ ਉਹ।
ਠੀਕ ਹੈ।
ਹਾਂਜੀ,
ਇਹ ਕਿਹੜੀ ਸੰਸਥਾ ਮਤਲਬ ਆਪਣੀ ਕੋਈ ਕਿਸ ਤਰ੍ਹਾਂ ਇਹ?
ਇਹ ਜੀ ਸੰਤ ਸਤਨਾਮ ਸਿੰਘ ਜੀ ਨਾਮਧਾਰੀ ਮਾਨਵਤਾ ਕੇਅਰ ਫਾਊਂਡੇਸ਼ਨ, ਇਹਨਾਂ ਕੋਲ ਨਾ ਹੋਰ ਵੀ ਬਹੁਤ ਸੇਵਾਵਾਂ ਕਰਦੇ ਨੇ, ਜਿਸ ਤਰ੍ਹਾਂ ਕਿ ਗਰੀਬਾਂ ਦਾ ਇਲਾਜ, ਬੱਚਿਆਂ ਦੀਆਂ ਫੀਸਾਂ ਦੇਣੀਆਂ ਤੇ ਫਿਰ ਹੋਰ ਕਿਸੇ ਦੇ ਮਕਾਨ ਪਾਣੇ ਆ ਜਾਂ ਗਰੀਬ ਲੜਕੀਆਂ ਦੇ ਸ਼ਾਦੀਆਂ ਕਰਨੀਆਂ ਨੇ। ਔਰ ਲੋਕਡਾਊਨ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਰਿਹਾ। ਉਹ ਸਤਿਗੁਰੂ ਉਹਦੇ ਸਿੰਘ ਦੀ ਕਿਰਪਾ ਨਾਲ ਇਹ ਜਿਸ ਤਰ੍ਹਾਂ ਕਿ ਗਰੀਬਾਂ ਨੂੰ ਰਾਸ਼ਨ ਦੇਣਾ, ਉਸ ਟਾਈਮ ਲੋਕਾਂ ਦੇ ਬਹੁਤ ਵੱਡਾ ਭੀੜ ਪਈ ਹੋਈ ਸੀਗੀ, ਸੰਤਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਰੀ ਟੀਮ ਨੇ ਹੀ ਲੋਕਾਂ ਨੂੰ ਰਾਸ਼ਨ ਦੇਣਾ ਔਰ ਉਹਨਾਂ ਦੀ ਦਵਾਈਆਂ ਦੇਣੀਆਂ। ਕਈ ਤਾਂ ਗਰੀਬ ਇਲਾਜ ਵਾਸਤੇ ਤਰਸਦੇ ਸੀ, ਸੰਤਾਂ ਨੇ ਸਾਰਿਆਂ ਤੇ ਹੀ ਕਿਰਪਾ ਕੀਤੀ ਹੈ। ਇਹ
ਜੰਗਲਾਤ ਵਿਭਾਗ ਵੱਲੋਂ ਕਿਸ ਕਿਸ ਪ੍ਰਕਾਰ ਜਿਹੜੀ ਸਹਾਇਤਾ ਮਿਲਦੀ ਹੈ, ਕੀ ਕਰਦੇ ਨੇ ਇੱਥੇ?
ਸਾਨੂੰ ਹਰ ਤਰ੍ਹਾਂ ਦੀ ਸੇਵਾ ਦਿੰਦੇ ਨੇ, ਕਿਸੇ ਵੀ ਤਰ੍ਹਾਂ ਦੀ ਸਾਨੂੰ ਕੋਈ ਲੋੜ ਆ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜੰਗਲਾਤ ਮਹਿਕਮਾ ਸਾਰਾ ਖੜਾ ਜੀ। ਹਾਂਜੀ।